ਲੱਡੂ ਸ਼ੁਰੂ ਹੋ ਗਏ ਵੀਰੇ ਦੇ ਵਿਆਹ ਦੇ।
ਚਾੜਤੀ ਕੜਾਹੀ ਚੱਕ ਦਾ ਕੰਮ। ਬੱਲੇ ਬੱਲੇ, ਭੂਆ ਦੇ ਭਤੀਜੇ ਦਾ ਵਿਆਹ। ਫਿੱਟ ਫੁੱਟ ਕਰਕੇ ਰੱਖ ਲਾ ਲਓ ਬਈ, ਕਿਤੇ ਹਿੱਲੇ ਨਾ ਹੋਰ ਕਦੇ ਆਪਣੀ ਤਾਂ ਤੋਂ ਕੜਾਹੀ ਪੈਰਾਂ 'ਚ ਆ ਜੇ। ਚੱਲ ਵੀਰੇ, ਲੈ ਕੇ ਚੱਲ ਕਰ। ਗਿਆਰਾਂ ਸੌ ਰੁਪਈਆ ਵੀ ਲੈ ਚੱਲ, ਉਹਨਾਂ ਨੇ ਸ਼ਗਨ ਵੀ ਲੈਣਾ। ਬਾਹਲਾ ਚਾ ਵਿਆਹ ਦਾ ਦੇ ਲਾ ਵੀ ਹਲਵਾਈਆਂ ਨੂੰ ਮਗਰ ਹੀ ਛੱਡੀ ਫਿਰਦਾ ਗਿਆ ਵੀ। ਤਾਂ ਕੀ ਹਾਲ ਆ ਬਾਈ ਜੀ? ਠੀਕ। ਹਾਂਜੀ, ਅੱਜ ਚੜ ਗਈਆਂ ਕੜਾਈਆਂ, ਵਿਆਹ ਦੀਆਂ ਤਿਆਰੀਆਂ।
ਹੂੰ।
ਕਹਿੰਦੇ ਜਾ ਕੇ ਵਟਣੇ ਆ ਲੱਡੂ। ਬੱਲੇ ਬੱਲੇ, ਭੂਆ ਦੇ ਭਤੀਜੇ ਦਾ ਵਿਆਹ। ਭੂਆ ਨੂੰ ਗੋਡੇ ਗੋਡੇ ਚਾਅ। ਭੂਆ ਦੇ ਗੋਡੇ ਦੁਖਦੇ ਆ,
ਨਾ, ਕੋਈ ਨਹੀਂ ਦੱਸਦੇ।
ਦੁਖਦੇ ਆ ਗੋਡੇ। ਉਹ ਕਹਿੰਦੀ ਮੇਰੇ ਗੋ ਹੋਰ
ਨਹੀਂ, ਅੱਜ ਲੱਡੂ ਵਟਾਂਗੇ।
ਲੱਡੂ ਵਟਾਂਗੇ, ਲੱਡੂ ਖਾਵਾਂਗੇ, ਤੁਹਾਨੂੰ ਸਾਰਿਆਂ ਨੂੰ ਖਵਾਵਾਂਗੇ ਮੱਲਿਆਣੇ। ਹਾਂ, ਮਾਰ ਵੜਕ, ਲੱਡੂਆਂ ਦੀ ਬਾਸਨਾ ਚੜਨ ਲੱਗੀ।
ਲੈ ਵਧੀਆ।
ਲੱਡੂ ਖਾਵਾਂਗੇ। ਅੱਧਾ ਬਲੌਗ ਆਪਾਂ ਮਿਸ ਕਰ ਗਏ, ਪਰ ਸਮਾਨ ਸਮੂਨ। ਉਹ ਵਾਹ ਤੇਰੇ ਚੋਬਰਾ, ਪਤਾ ਨਹੀਂ ਕੌਣ ਸੀ।
ਕੌਣ?
ਸਮਾਨ ਸਮੂਨ ਜਦੋਂ ਲਿਆਂਦਾ ਹੋਣਾ ਭੱਠੀਆਂ ਭੱਠੀਆਂ ਵਾਲਾ, ਉਹ ਬਲੌਗ ਰਹਿ ਗਿਆ ਹੋਣਾ।
ਹੂੰ ਹੂੰ।
ਜੇ ਇਹਨਾਂ ਨੇ ਬਣਾਇਆ ਹੋਣਾ ਤਾਂ ਇਹਨਾਂ ਤੋਂ ਲੈ ਲਾਂਗੇ। ਹਜੇ ਤਾਂ ਚੜਾਉਣੀਆਂ ਲਿਆ, ਹਜੇ ਤਾਂ ਸਮਾਨ ਲਿਆਂਦਾ, ਕੜਾਹੀਆਂ ਕੜੂਈਆਂ।
ਬਾਹਰ ਲਾ ਲਓ।
ਉਹ ਵਾਹ ਜੀ ਵਾਹ, ਲੈ ਵਿਆਹ ਵਾਲਾ ਮੁੰਡਾ ਦਾ ਜਾ। ਉਹ ਕੋਈ ਗੱਲ ਨਹੀਂ, ਕਿਵੇਂ ਵੀ ਠੀਕ ਆ ਬਈ। ਵਾਹ ਜੀ ਵਾਹ, ਲਾੜਾ ਜੀ, ਲਾੜਾ ਜੀ ਤਾਂ ਕਹਿੰਦੇ ਅੱਜ।
ਵੀਰੇ, ਸਤਿ ਸ਼੍ਰੀ ਅਕਾਲ।
ਭੈਣੇ ਸਤਿ ਸ੍ਰੀ ਅਕਾਲ। ਭੈਣੇ ਸਤਿ ਸ੍ਰੀ ਅਕਾਲ। ਕਿਉਂ ਵਿਆਹ ਆ ਗਿਆ ਵਿਆਹ। ਲੱਡੂ ਕਹਿੰਦੇ ਹੁਣ ਵੱਟਣ ਨੀ ਲੱਗੇ ਯਾਰ, ਲੇਟ ਕਰੀ ਫਿਰਦੇ ਹੋ ਕੰਮ।
ਹਾਂ, ਇਹ ਤੈਨੂੰ ਡੀਕਦੇ ਆ।
ਵਾਹ ਠੀਕ ਆ। ਹੋਰ ਆਈ ਕਿਆ ਕਦੇ ਅਸੀਂ ਲੇਟ ਹੋ ਗਏ ਯਾਰ।
ਚੜਾਈ ਗਏ ਤੁਹਾਨੂੰ ਤਾਂ ਡੀਕਦੇ ਹੀ, ਤੁਹਾਡੇ ਬਿਨਾਂ ਕੜਾਈ ਥੋੜੀ ਚੜਾਉਣੀ ਸੀ।
ਹੂੰ
ਆਹ ਦੇਖੋ ਆਉਂਦਾ ਹੁਣੀ ਕਰ ਬਈ ਫੋਨ ਉਹਨੂੰ ਹਲਵਾਈ ਤੂੰ ਕਿ ਆ ਗਈ ਭੂਆ।
ਹਲਵਾਈ, ਸਹੀ ਗੱਲ ਆ।
ਬਹੁਤ ਦੂਰੋਂ ਆਇਆ ਹਨਾ।
ਭੂਆ ਨੇ ਫਿਰ ਸ਼ਗਨ ਵੀ ਦੇਣਾ ਹਲਵਾਈ ਨੂੰ।
ਆਹੋ, ਇਹ ਵੀ ਗੱਲ ਸਹੀ।
ਹਾਂ, ਮੋਟਰ ਸਕੂਲੇ ਗਈ ਲੱਗਦੀ ਆ ਮੈਨੂੰ।
ਮੋਟੋ ਆਉਣ ਵਾਲੀ ਆ ਬਸ, ਸਕੂਲ ਚ ਉਤਰਨ ਵਾਲੀ ਆ, ਉਤਰਨ ਵਾਲੀ ਆ।
ਹਾਂ ਲੈ ਬਈ ਹਲਵਾਈ ਪਹੁੰਚ ਗਏ।
ਹਾਂ, ਬੈਂਚ ਲਾ ਲੈਂਦੇ ਆ।
ਕੰਮ ਲੇਟ ਕਰੀ ਫਿਰਦੇ ਹੋ ਹਲਵਾਈ ਤੁਸੀਂ ਯਾਰ ਅੱਜ।
ਕੰਮ ਭਾਈ, ਕੰਮ ਚਲਾ ਕੇ ਹੋਰ ਪਾਸੇ ਕਰਕੇ ਆਏ ਆ।
ਚਲਾਓ ਯਾਰ, ਅਸੀਂ ਤਾਂ ਭੱਠੀਆਂ ਬਹੁਤ ਟਾਈਮ ਦੀਆਂ ਲਿਆਂਦੀਆਂ ਹੋਈਆਂ। ਸਮਾਨ ਫਿਰ ਅੱਜ ਸਵੇਰੇੋਂ ਆਇਆ ਹੋਣਾ ਹਨਾ ਵੀਰੇ?
ਹਾਂ, ਸਵੇਰੇ ਆਇਆ ਲਾ ਰਾਤ ਹਨੇਰਾ ਲੇਟ ਬਾਅਦ ਆਉਂਦੇ ਸੀ।
ਹਾਂ, ਤੜਕਿਓਂ ਵੇਖ ਹਜੇ ਤੂੰ ਕਹਿੰਦਾ ਗੱਡੀ ਤੇ ਕਿੱਥੇ ਆਉਣਾ ਸੀ ਇਹ?
ਨਹੀਂ, ਗੱਡੀ ਤੇ ਨਹੀਂ ਸੀ ਆਉਣਾ ਅੱਜ ਤਾਂ।
ਤੂੰ ਕਰਦਾ ਸੀ ਗੱਡੀ ਤੇ ਲੈ ਚੱਲਦਾ, ਗੱਡੀ ਤੇ ਨਹੀਂ ਆਉਣਾ ਸੀ ਇਹ।
ਯਾਰ, ਆਹ ਤਾਂ ਬੰਦਾ ਮੈਨੂੰ ਜਾਣਦਾ ਵਾ।
ਕਿਉਂ ਲੈ ਦੇਖਿਆ?
ਹੈਂ, ਪਛਾਣ ਲਿਆ ਮੈਨੂੰ?
ਹਾਂ ਲੈ, ਤੈਨੂੰ ਵੀਰੇ ਕੌਣ ਨਹੀਂ ਪਛਾਣਦਾ ਯਾਰ, ਹੱਦ ਹੋ ਗਈ।
ਪਛਾਣ ਲਿਆ।
ਵਿਆਹ ਵਾਲਾ ਮੁੰਡਾ ਯਾਰ ਤੂੰ ਹੈਂ, ਵਿਆਹ ਵਾਲੇ ਮੁੰਡੇ ਨੂੰ ਪਛਾਣ ਹੀ ਲੈਂਦੇ ਆ ਹੁਣ।
ਹਾਂ ਸੁੱਖੇ ਨਾਲ ਆਇਆ ਤਾ ਨਾ।
ਨਹੀਂ, ਇਹ ਤਾਂ ਵੱਡੀ ਹੈ ਨਹੀਂ ਉੱਥੇ।
ਕੜਾਹੀਆਂ ਦਾ ਹਜੇ ਇਹਨਾਂ ਨੇ ਛਾਰ ਲਓ ਅੱਜ ਦਾ ਨਾ, ਕੋਈ ਗੱਲ ਨਹੀਂ, ਸ਼ੁਰੂ ਕਰੋ ਕੰਮ ਯਾਰ ਬਸ।
ਇਹ ਤਾਂ ਅਗਲਾ
ਸਹੀ ਗੱਲ ਆ, ਬਾਕੀ ਭਾਰੀ ਕੜਾਹੀ ਭਾਰ ਵੀ ਹੁੰਦੀ ਆ।
बोर्ड ले आ, बोर्ड बोर्ड बात ਤੇ ਕੈਮਰਾ ਬਣਾ ਲੈਂਗੇ, ਪਹਿਲੇ ਬੋਰਡ ਲੈ ਕੇ ਦਿਓ।
ਬੋਰਡ ਬੋਰਡ ਵੀ
ਹਾਂ
ਬੋਰਡ ਲਿਆ ਵੀਰੇ, ਬਾ ਵਿਆਹ ਵਾਲੇ ਮੁੰਡੇ ਨੂੰ ਜਿਹੜਾ ਕੰਮ ਆ ਕਹੀ ਚੱਲੋ, ਨੇ ਆਪੇ ਹੀ ਲਿਆ ਕੇ ਦੇਣਾ ਤੁਹਾਨੂੰ।
ਆਊ, ਮੈਂ ਕਿਹਾ ਤੇਰੇ ਲਈ
ਫਿੱਟ ਫੁੱਟ ਕਰਕੇ ਰੱਖ ਲਾ ਲਓ ਬਈ, ਕਿਤੇ ਹਿੱਲੇ ਨਾ ਹੋਰ ਕਦੇ ਆਪਣੀ ਤਾਂ ਤੋਂ ਕੜਾਹੀ ਪੈਰਾਂ 'ਚ ਆ ਜੇ।
ਹਿੱਲਾ ਨਹੀਂ ਦਿੰਦੇ।
ਈਟ ਕਿੱਥੇ ਹੈ ਈਟ?
ਹਾਂ,
ਮਿੱਟ ਮੰਗਾ ਲੈਂਦੇ।
ਰਾਸ਼ਨ ਪੱਤਾ ਸਾਰਾ ਤੇਰੇ ਕੋਲੇ ਆ, ਜਿਹੜੀ ਚੀਜ਼ ਦੀ ਲੋੜ ਹੋਈ ਚੱਕ ਕੇ ਸੱਟ ਲਈ ਕੜਾਹੀ 'ਚ।
ਆਓ ਜੱਟੋ,
ਈਟ ਚਾਹੀਦਾ।
ਐਟ ਐਟ ਓਏ ਐਟ,
ਕੀਪ ਕੀਪ ਲਿਆਂਦੀ ਆ।
ਵੱਡੀ ਕੀ?
ਅੱਛਾ ਕੀਪ।
ਉਹ ਮੈਂ ਕੋ ਦੂਜੇ ਦਾ
ਜੇ ਹੈਗਾ ਤਾਂ।
ਸ਼ਗਨ ਕਰਨਾ ਹੁਣ,
ਹਾਂ, ਕਰਨਾ ਹੀ ਪੈਣਾ ਇਹ।
ਠੀਕ ਆ। ਗੁੜ, ਚੌਲ, ਹਲਦੀ, ਹੋਰ ਬਸ
ਹਲਦੀ, ਹਾਂ, ਧੂਪ ਅਗਰਬੱਤੀ ਹੁੰਦਾ, ਬਾਕੀ अपन ਜਲਾ ਦੇਣਾ।
ਦੋ ਅਗਰਬੱਤੀਆਂ, ਤੇਲ ਤੂਲ, ਸਰੋਂ ਦਾ ਤੇਲ।
ਹਾਂ ਜੀ, ਹਾਂ ਜੀ।
ਉਹ ਬਈ ਸ਼ਗਨ ਕਰਨਾ, ਸਮਾਨ ਲਿਆਓ।
ਆਹ ਲੈ ਭੈਣੇ, ਸ਼ਗਨ ਦਾ ਸਮਾਨ ਲੈ ਕੇ।
ਹਾਂ ਬਾ ਠੀਕ ਆ, ਹਾਂ ਕੱਢੋ ਭੈਣੇ ਸਮਾਨ ਕੱਢੋ।
ਸ਼ਗਨਾਂ ਨਾਲ ਕੜਾਹੀ ਚੜਨ ਲੱਗੀ ਆ।
ਹਾਂ,
ਭੈਣੇ, ਇੱਕ ਸਰੋਂ ਦਾ ਤੇਲ ਤੇ ਗੁੜ।
ਗੁੜ, ਥੋੜੇ ਚੌਲ।
ਹਾਂ, ਚੌਲ ਲੈ ਵੱਧ ਦਾ ਤੈਨੂੰ ਪਤਾ ਆਪਣੇ ਨੂੰ।
ਉਹ ਚੜ ਕੇ ਹਟੀ ਆ ਨਾ ਮੇਰੀ ਕੜਾਹੀ ਫਿਰ, ਮੈਨੂੰ ਪਤਾ ਹਜੇ ਹਜੇ ਥੋੜਾ ਟਾਈਮ ਤਾਂ ਹੋਇਆ।
ਗੁੜ ਹੈਗਾ ਭੈਣੇ?
ਤੇਲ ਸਰੋਂ ਦਾ, ਖੀਰ, ਇਹ ਬਾਬਾ ਨੂੰ ਲਵਾਉਣਾ ਵਾ ਪ੍ਰਸ਼ਾਦ, ਭੋਗ ਲਵਾਉਣਾ, ਪ੍ਰਸ਼ਾਦਾ ਤਿਆਰ ਹੁੰਦਾ।
ਉਹ ਖੰਡ।
Good afternoon, good afternoon guys.
ਚਲੋ ਵੀ, ਮੈਨੂੰ ਤਾਂ ਮਿਲਿਆ ਨਹੀਂ।
ਦੇਖ ਲੈ ਤੇਥੋਂ ਪਹਿਲਾਂ ਆ ਗਏ ਨਾ ਅਸੀਂ, ਇਹਨੂੰ ਕਿਹਾ ਸੀ ਤੇਥੋਂ ਪਹਿਲਾਂ ਆ
ਹਾਂ।
ਤੈਨੂੰ ਕਿਹਾ ਸੀ ਦਰਿਆਈ ਦੇ ਲੱਡੂ ਵੱਟਣੇ ਆ।
ਜਾਣਾ ਸੀ। ਆ ਜਾ ਕਰਾ। ਇਹਨੇ ਵੀ ਇਹ ਕਹਿੰਦੀ ਮੈਂ ਲੱਡੂ ਵੱਟਣੇ ਆ, ਲੱਡੂਆਂ ਦੇ ਟਾਈਮ ਆ ਗਈ।
ਓਏ ਅੱਜ ਤਾਂ ਨਵਾਂ ਟਰੈਕ ਸੂਟ ਵੀ ਸੱਚ ਭਾਈ ਪਹਿਲੇ ਦਿਨ ਪਾਇਆ ਵਾ।
ਆ ਲੈ
ਲੈ ਲੈ,
ਹੋ ਗਿਆ ਤਿਆਰ ਬਣੇ। ਅੱਛਾ ਕਵੀ ਵਿਆਹ ਵਾਲੇ ਮੁੰਡੇ ਉਹਦੇ ਭਾਬੀ ਦੇਖੋ, ਐ ਫੜਾਓ ਮੁੰਡੇ ਨੂੰ।
ਵੀਰੇ, ਵਿਆਹ ਵਾਲੇ ਮੁੰਡੇ ਨੂੰ ਫੜਾਓ।
ਚੱਲ ਵੀਰੇ ਲੈ ਕੇ ਚੱਲ ਕਰ।
ਹਾਂ,
ਗਿਆਰਾਂ ਸੌ ਰੁਪਈਆ ਵੀ ਲੈ ਚੱਲ, ਉਹਨਾਂ ਨੇ ਸ਼ਗਨ ਵੀ ਲੈਣਾ।
ਤੂੰ ਸੌ ਨਾਲ ਲਾ ਭਾਜੀ ਮੇਰਾ, ਤੂੰ ਮੇਰੇ ਅੱਲਾ ਕਿ ਉਹਨਾਂ ਲਾ, ਇਹ ਤਾਂ ਦੱਸ ਦੇ ਮੈਨੂੰ, ਤੂੰ ਮੇਰੇ ਅੱਲਾ ਕਿ ਉਹਨਾਂ ਲਾ।
ਮਗਰ ਸੌ ਹੀ ਲਾਇਆ ਨਾ ਹੈ। ਮੈਂ ਸਾਂਝਾ ਬਿੱਲਾ ਇਹਨਾਂ ਤੋਂ ਵੀ ਕਮਿਸ਼ਨ ਲੈਣਾ।
ਲਿਆ ਬਈ।
ਆਦਾ ਮੈਨੂੰ
ਹਾਂ,
ਡੁੱਲ ਗਿਆ ਲੱਗਦਾ ਪਨੀਰ ਪਾੜਨ ਵਾਲਾ।
ਨਹੀਂ, ਉਹ ਤੁਸੀਂ ਮੱਠੀਆਂ ਤੇ ਕੀ ਉਹ 'ਚ ਕੀ ਪਾਉਂਦੇ ਹੁੰਦੇ ਹੋ?
ਅਲਮੂਨੀਅਮ।
ਹਾਂ, ਅਲਮੂਨੀਅਮ।
ਅਲਮੂਨੀਅਮ
ਅਲਮੂਨੀਅਮ ਹੈ ਜਿਹੜਾ ਮੱਠੀਆਂ ਵਿੱਚ ਪੈਂਦਾ ਵਾ, ਉਹ ਕੜਕ ਹੋ ਜਾਂਦੀਆਂ ਨੇ, ਵਾਈਟ ਵਾਲਾ, ਉਹ ਕੀ ਬੋਲਦੇ ਆ ਉਹਨੂੰ?
ਮਾਰਾ ਜਾ ਕੱਪੜੇ ਦਿਓ ਪੁਰਾਣੇ ਪਹਿਲੇ। ਓਏ
ਬਰਾਦਾ ਜਿਹਾ ਜਿਹੜਾ ਹੁੰਦਾ
ਆਰਾ ਰੋਡ।
ਨਹੀਂ, ਅਰਾਰੋਟ ਨਹੀਂ।
ਉਹ ਬ੍ਰੈਡ ਕਰਾਮ ਦਾ ਨਹੀਂ।
ਬ੍ਰੈਡ ਗ੍ਰਾਮ।
ਨਹੀਂ, ਬ੍ਰੈਡ ਨਹੀਂ, ਬ੍ਰੈਡ ਕ੍ਰੰਬ ਵੀ ਨਹੀਂ ਹੁੰਦੇ। ਮੈਂ ਹੁਣੀ ਪੁੱਛ ਕੇ, ਤੁਸੀਂ ਮੱਥਾ ਟੇਕੋ, ਮੈਂ ਤੁਹਾਨੂੰ ਪੁੱਛ ਕੇ ਦੱਸਦੀ
ਆਲੂ ਮਾਸ, ਆਲੂ ਮਾਸ, ਆਲੂ ਮਾਸ, ਆਲੂ ਮਾਸ।
ਡੈਡੀ ਵੀ ਹਲਵਾਈ ਹੈ ਬਾਈ,
ਹੈਂ। ਆਲੂ ਮਾਸ ਨਹੀਂ, ਵੇਟ ਕਰੋ।
ਸਾਡਾ ਉਧਰਲਾ ਡੈਡੀ ਵੀ ਹਲਵਾਈ ਹੈ ਨਾ ਵੀ।
ਹਾਏ ਵੀ ਉਹ ਮਤਲਬ ਬਹੁਤ ਰੇਅਰ ਮਿਲਦੀ ਆ ਉਹ। ਮੈਂ ਪੁੱਛ ਕੇ ਆ ਥੋੜੀ ਗਿਆਰਾਂ ਮਿਸ ਕਾਲ ਆਈਆਂ ਹੋਈਆਂ ਤੁਹਾਡੀਆਂ।
ਕਿਹਦੀਆਂ? ਤੂੰ ਹੀ ਦੇਖਦੀ ਰਿੰਗ ਟੋਨ ਚੈੱਕ ਕਰਕੇ। ਆ ਜਾਓ ਜੀ, ਆ ਜਾਓ, ਲੱਡੂ ਪੱਟ ਕੇ ਭੱਜਿਆ ਕਰਾਂ।
ਮੈਂ ਕਿਹਾ ਜਿਹੜਾ ਮੈਂ ਸ਼ੇਖਰ ਤੋਂ ਹਲਵਾਈ ਤੋਂ ਲੈ ਕੇ ਆਉਂਦੇ ਹੁੰਦੇ ਆ, ਉਹਦੇ ਵਿੱਚ ਪਾਉਣ ਨੂੰ ਮੱਠੀਆਂ ਜਿਹਨੂੰ ਕੀ ਬੋਲਦੇ ਆ?
ਲੈ ਨਾਲ ਹੀ ਫੋਨ ਲਾ ਲਿਆ।
ਮਾਟੀ ਦੇ ਵਹੀ ਕਹਿੰਦੇ ਐਲੂਮੀਨੀਅਮ।
ਡੱਟੀ ਆ। ਐਲੂਮੀਨੀਅਮ ਕਹਿੰਦੇ ਆ ਉਹਨੂੰ?
ਅਲਮੀਨੀਅਮ।
ਐਲੂਮੀਨੀਅਮ ਹੈ ਨਾ? ਹਾਂ, ਉਹ ਡੈਡੀ ਕਹਿੰਦਾ ਉਹੀ ਹੁੰਦਾ। ਉਹ ਆਪਾਂ ਉਹਨੂੰ ਹੋਰ ਕੀ ਬੋਲਦੇ ਆ?
ਲੈ ਅਲਮੀਨੀਅਮ ਹੀ ਬੋਲਣਾ ਨੂੰ, ਹੋਰ ਕੀ ਬੋਲਣਾ ਯਾਰ, ਹੱਦ ਹੋ ਗਈ।
ਕੋਈ ਹੋਰ ਭਾ, ਕੋਈ ਹੋਰ ਰੱਖਿਆ ਹੋ ਬੋਰਡ।
ਠੀਕ ਆ, ਓਕੇ ਵੀਰੇ।
ਚਾੜਤੀ ਕੜਾਹੀ।
ਸਗਨ ਲਿਆ ਉਹਦੇ ਤੇ।
ਸ਼ਗਨ ਦੋ ਜੀ।
ਦੇ ਦੋ ਹਜ਼ਾਰ ਦਾ ਮੜਾ, ਸੌ
ਲਿਆ ਭੂਆ ਸ਼ਗਨ ਲਿਆ ਬਈ।
ਲੱਖ ਦਾ ਮੜਾ ਦੇ ਦੋ।
ਹਾਂ ਸੁੱਕੇ
ਚਲੋ ਜੀ,
ਵੀਰੇ
ਸ਼ਗਨ ਕਰਤਾ ਕੜਾਹੀ ਦਾ। ਯਾ
ਕੀ ਕਹਿੰਦਾ ਉਹ?
ਵਾਹਿਗੁਰੂ, ਸਾਰਾ ਸਮਾਨ ਸਵਾਦ ਬਣੇ।
ਕਿਲੋ ਵਾਲਾ ਲੈ।
ਸਵਾਦ ਬਣੇ।
ਆਓ
ਸਾਰਾ ਸਵਾਦ ਸਵਾਦ ਬਣੇ।
ਉਹਨੂੰ ਕਰਿਆ ਨਾ ਕਿ ਨਹੀਂ ਵੱਢਣੀ।
ਯੱਕ ਬਈ, ਕੜਾਹੀਆਂ ਮਾਂਜਦਾ ਬਾਈ। ਚਲੋ ਜੀ, ਚੜ ਗਈਆਂ ਭੱਠੀਆਂ।
ਲਾ ਦੀਆਂ ਪੱਟੀਆਂ।
ਹਾਂ, ਅੱਜ ਤਾਂ ਲੱਡੂ ਹੀ ਤਿਆਰ ਕਰਨੇ ਆ। ਲੱਡੂਆਂ ਕੀ ਸ਼ਰਟ ਪਾਈ ਫਿਰਦਾ ਲੱਡੂ ਰੰਗੀ ਆ। ਫੇਰ ਕੱਲ ਵਾਲਾ ਹੀ ਪਾ ਲਿਆ ਯਾਰ ਇਹਨਾਂ ਦਾ ਵੀਰੇ। ਲੈ ਇਹ ਕੱਲ ਵਾਲੀ ਜੈਕਟ ਪਾਇਆ ਹੀ ਯਾਰ,
ਕੱਲ ਦਾ ਬਣਾਇਆਗਾ ਹੈ।
ਪਰਸੋਂ ਵਾਲਾ। ਵੀਰੇ ਮੈਂ ਤਾਂ ਯਾਰ ਕੁਛ ਨਹੀਂ ਹਾਲ। ਚੱਕ ਬਈ, ਕਰਤਾ ਪਾਣੀ ਆ। ਲਵਾ ਹੱਥ ਵੀਰੇ, ਬੋਰੀ ਸਟਾ ਯਾਰ ਇੱਧਰ ਵਿੱਚ। ਚੱਕ, ਚਲੋ ਬਈ, ਹੋ ਚੱਕ ਬਣਨੀ ਆ ਚਾਣੀ। ਜਿੰਨਾ ਜਿੰਨਾ ਮਿੱਠਾ ਪਾਏਗਾ ਉਨਾ ਹੀ ਗੁੜ ਸਵਾਦ, ਉਹ ਗੱਲ ਆ। ਓਕੇ, ਆ ਗਿਆ ਧਰਤੀ ਚਾਣੀ।
ਦਿੰਦੀ ਆ ਮੈਂ ਸਰਪ੍ਰਾਈਜ਼ ਦਿੱਤਾ ਭਰਾ ਨੇ।
ਅੱਛਾ, ਵਿਆਹ ਦੀਆਂ ਵਧਾਈਆਂ
ਭੈਣ।
ਭੈਣ ਵਧਾਈਆਂ ਦਿੰਦੀ ਹੈ।
ਵਧਾਈਆਂ ਵਧਾਈਆਂ ਵਧਾਈਆਂ। ਇਹ ਆਈ ਆ ਫਿਰ ਅਸੀਂ ਐਡਵਾਂਸ ਹੀ ਚੱਲਦੇ ਆ। ਫਿਰ ਤਾਂ ਫਿਰ ਤਾਂ ਇਹਨੂੰ ਹੁਣ ਆਉਣਾ ਚਾਹੀਦਾ ਭਰਾ ਦਾ ਵਿਆਹ।
ਨਹੀਂ, ਵੀ- ਵੀਰੇ ਦੇ ਵਿਆਹ ਦੀਆਂ,
ਅਸੀਂ ਵੀਰੇ ਦੇ ਵਿਆਹ ਦੀਆਂ ਗੱਲਾਂ ਕਰਦੇ ਆ।
ਸੰਤੋਖ ਵੀਰੇ ਦੇ ਵਿਆਹ ਦੀਆਂ ਵਧਾਈਆਂ ਕਹਿੰਦੇ ਆ।
ਜਲੇਬੀਆਂ ਵੀ ਚਾਣੀ ਵਾਂਗੂ ਚਾਅ ਲੱਗੇ ਚੋਣਨੀ, ਲੱਡੂਆਂ ਨਾਲ ਸੋਹਣੀ ਮਖਾਣੇ ਲੱਗੇ ਗਾਉਣ।
ਕੜੀ ਬਣਾਈ ਆ ਚੱਲ ਮੈਂ ਤਾਂ ਗੱਲ ਕਰਾਉਣਾ ਸਾਰੇ ਹੁਣ।
ਆ ਬੜਾ ਚਾ ਵਿਆਹ ਦਾ ਦੇ ਲਾ ਵੀ ਹਲਵਾਈਆਂ ਨੂੰ ਮਗਰ ਹੀ ਛੱਡੀ ਫਿਰਦਾ ਗਿਆ ਵੀ ਤਾਂ ਕਹਿੰਦਾ ਮੈਂ ਹੀ ਤਿਆਰ ਕਰੂੰ ਕੋਲੇ ਖੜਾ ਖੜਾ ਕੇ। ਆ ਬਾਬੀ ਲਾ ਜੱਗੀ ਨੂੰ ਫੋਨ ਯਾਰ। ਵੀਰੇ ਕੁਛ ਨਹੀਂ ਯਾਰ, ਪਰੌਣਾ ਪਰੂਣਾ ਕੋਈ ਨਹੀਂ ਆਇਆ ਤੁਹਾਡਾ। ਲੱਡੂਆਂ ਦੀ ਤਿਆਰੀ, ਘਿਓ ਤਿਆਰ ਆ, ਇੱਧਰ ਬੇਸਣ ਬੂੰਦੀ ਬਣਾਉਣੀ ਆ ਹੁਣ ਲੱਡੂਆਂ ਵਾਲੀ। ਤੂੰ ਵੀ ਸਿੱਖ ਲਾ, ਆਪਾਂ ਘਰੇ ਵੀ ਲੱਡੂ ਬਣਾਵਾਂਗੇ।
ਬਸ ਇਹਨਾਂ ਨੇ ਬੇਸਣ ਨਾਲ ਲਾ ਕੇ, ਬੇਸਣ ਲਾ ਕੇ ਇਹਦੇ ਉੱਤੇ ਪਾ ਕੇ ਛਣ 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 ਕਰੀ ਜਾਂਦੇ ਆ, ਉਹ ਗੋਲ ਬੂੰਦੀ ਬਣੀ ਜਾਣੀ ਆ ਬਸ। ਬੂੰਦੀ ਨੂੰ ਅੱਜ ਚਾਸ਼ਨੀ ਸੱਟ ਕੇ।
ਵਾਹ, ਤੈਨੂੰ ਲੱਡੂ ਵੱਟ ਦੇਣੇ ਆ। ਹੋ ਗਿਆ ਕੰਮ ਸ਼ੁਰੂ ਬੂੰਦੀ ਵਾਲਾ। ਮੁੰਡੇ ਦੀ ਪੂਰੀ ਨਿਗਰਾਨੀ ਆ ਸਮਾਨ 'ਚ ਵੀ ਬਾਅਦ ਘਾਟ ਨਾ ਹੋ ਜੇ ਕੋਈ। ਇਹ ਤੋਂ ਬਾਅਦ ਬਣਾਉਣੇ ਵੀ ਆ ਲੱਡੂ ਬਾਅਦ ਚੋਂ।
ਉਹ ਤਾਂ ਵੰਡਾਂਗੇ ਆਪਾਂ।
ਹਾਂ, ਹੋ ਗਿਆ ਤੱਤਾ ਤੇਲ ਹਲਵਾਈ ਜੱਟ ਕਰਾਂ ਫਿਰ ਪੂਰਾ ਅੱਜ। ਮੋਟੋ ਇਹਦੇ ਚ ਬਣਨੀਆਂ ਪਕੌੜੀਆਂ ਲੱਡੂ। ਚੱਕ ਦਾ ਕੰਮ ਪੈਂਦਾ ਨਾ ਮੀਂਹ ਬੂੰਦੀ ਦਾ। ਚਲੋ ਜੀ ਮੜ ਯਕੋ ਵਾਹ ਜੀ ਵਾਹ, ਲਾਲ ਬੂੰਦੀ, ਪੀਲੀ ਬੂੰਦੀ,
ਹਰੀ ਰਹਿ ਗਈ।
ਹਰੀ ਬੂੰਦੀ, ਜਾਮਣੀ ਬੂੰਦੀ,
ਤੇਰਾ ਮਾਮਾ ਵੱਲ ਜਾ।
ਕਿਉਂ ਰੰਗ ਬਰੰਗੇ ਦੇ ਕਿਉਂ ਹੋ ਗਿਆ ਮੈਕਸ ਕੰਮ ਵਿੱਚ ਹੀ।
ਹੋਰ
ਦੋ ਰੰਗੇ ਲੱਡੂ ਵੰਡਣਗੇ ਦੋ ਬੰਦੇ।
ਰੰਗ ਰੰਗੇ ਹਲੇ ਗ੍ਰੀਨ ਰਹਿ ਗਿਆ।
ਅੱਛਾ ਹਰਾ ਵੀ ਆਊਗਾ ਇਹਦਾ, ਰਾਮ ਲਾਲ ਵਾਲੇ ਬਣਾਉਣ ਨੂੰ ਫਿਰਦਾ। ਤੇਰੇ ਮਾਮੇ ਦਾ ਪਿਆ ਸਾਨੂੰ ਗੋਡੇ ਗੋਡੇ ਚਾ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਫੁੱਲ ਗੁਲਾਬੀ ਦੰਦ ਕਿਸੇ ਤੋਂ ਮੰਗ ਲਿਆਵਾਂਗੇ। ਹੈਂ ਉਹਦੇ ਬਣੀ ਜਾਂਦਾ ਦੇਖਿਆ ਮਾਸੀ ਮਾਮਾ ਮਾਮੀ ਹਲਵਾਈ ਲੱਡੂ ਲੁੱਡੂ ਕੱਢੀ ਜਾਂਦੇ ਆ, ਗਰਮ ਗਰਮ ਖਾਲਾ ਬਹੁਤ ਸਵਾਦ ਲੱਗਦੇ ਆ।
ਹੈ
ਬਣਗੋ ਹੀ ਨਹੀਂ ਸੌਂ ਲੱਗੇ। ਐਂ ਕਰੋ ਤੈਂ ਚੱਕ ਲੋ ਇਹਨੂੰ ਕਹਿ ਬਸ
ਲੈ ਭਾਬੀ ਬਾਹਰ, ਭਾਬੀ ਮੁੱਠੀ ਬਾਹਰ ਲਾ ਫਟਾਫਟ।
ਮੁੱਠੀਆਂ ਭਰ ਲੋ। ਚਲੋ ਇਹਦਾ ਮਾੜੀ ਹੋ ਗਈ ਪਹਿਲਾਂ ਜਦੋਂ ਇਹਦੇ ਵਿੱਚੋਂ ਪਾਈਆਂ ਉਹ ਵੀਡੀਓ ਹੀ ਨਹੀਂ ਬਣੀ। ਹਰੀ ਬੂੰਦੀ।
ਸਿੱਖ ਲਾ ਸੋਹਣੇ ਘਰੇ ਬਣਾਈਏ। ਚੱਕ ਹੁਣ ਨਿਕਲੂ ਹਰੀ ਬੂੰਦੀ ਦੇ ਜਸਲੀਨ। ਪਹਿਲਾਂ ਪੀਲੀ ਬੂੰਦੀ, ਫਿਰ ਲਾਲ ਬੂੰਦੀ, ਹੁਣ ਹਰੀ ਬੂੰਦੀ।
ਉਹ ਚਿੱਟੀ ਆ।
ਉਹ ਚਿੱਟੇ ਤਾਂ ਮਗ ਜਾ। ਹਰੀ ਬੂੰਦੀ ਵੀ ਬਣ ਗਈ। ਤਿੰਨੇ ਬੂੰਦੀਆਂ ਤਿਆਰ। ਤੇ ਚੱਕੋ, ਹੁਣ ਬਣਨੇ ਆ ਲੱਡੂ ਅਸਲੀ। ਤਿੰਨੇ ਬੂੰਦੀਆਂ ਮੈਕਸ ਹੋ ਗਈਆਂ ਹੁਣ। ਹੋਰ ਕਾਇਮ ਆ ਸਿਹਤਾਂ ਜੀ? ਕਿੰਨਾ ਟਾਈਮ ਲੱਗੂ ਹਜੇ
ਪੰਜਾਬੀ ਮਿੰਟ।
ਇਹਨੂੰ ਠੰਡਾ ਹੋਣ ਨੂੰ ਵੀ ਟਾਈਮ ਲੱਗੂ ਨਾ ਹਜੇ। ਇਹਦਾ ਬੱਟੇ ਮੱਲਾ ਰਾਤ ਨੂੰ ਜਾਣਗੇ ਫਿਰ। ਹਾਂ, ਵੱਟ ਦੇਣੇ ਆ ਮੰਜੇ ਮੁੰਜੇ ਤੇ ਚਾਦਰਾਂ ਪਾ ਵੀਰੇ ਕਰਾਂ। ਹੈਲੋ, ਮੰਜੇ ਡਾਹ ਕਰਾਂ, ਫਿਰ ਆਪਾਂ ਵੱਟਣੇ ਵੀ ਆਏ। ਕਿਆ ਕਿੰਨਾ ਵਿਆਹ ਦਾ ਤੇਰੇ ਦਾ। ਹੋਰ ਸਤਿ ਸ੍ਰੀ ਅਕਾਲ ਜੀ। ਚੱਕ, ਕੀ ਹਾਲ ਆ ਬਾਈ ਜੀ?
ਠੀਕ ਹੈ, ਠੀਕ ਹੈ ਵੀਰੇ, ਵਧੀਆ।
ਠੀਕ ਠਾਕ ਹੋ ਜੀ? ਵਧੀਆ ਵਧੀਆ ਜੀ।
ਜਾਣਦੇ ਹੋ
ਕਿਉਂ,
ਕੌਣ ਆ?
ਵੀਰਾ? ਵੀਰਾ
ਕੌਣ ਆ?
ਕੌਣ ਆ ਦੱਸ ਹੁਣ,
ਦੱਸ ਦੇ ਕਾ ਵੀਰਾ ਹੈ?
ਕੌਣ
ਦੱਸ ਹੁਣ,
ਤੇ
ਹੁਣ ਦੱਸਦੀ ਨਹੀਂ ਯਾਰ। ਲੈ ਓ ਜਸਲੀਨ,
ਦੱਸ ਦੇ ਪੁੱਤ ਕੌਣ ਹੈ?
ਬੋਲ। ਮੋਟਰ ਕਰਾ ਵੱਡੇ ਕਰਦਾ
ਆ ਦੇਖੀ ਦੇਖੀ ਦੇਖੀ।
ਬਸ ਆ ਟਾਈਮ ਪਾਸ ਗਿਆ।
ਟਾਈਮ ਪਾਸ ਕਰ, ਨਾਲੇ ਹਲਵਾਈ ਚੜਾ ਲੈ, ਨਾਲੇ ਛੋਟਾ ਤੇਰਾ ਹੈ। ਕੰਮ ਦਾ ਪੂਰਾ ਬੋਲੀ ਕੀਤਾ ਵਾ।
ਹਾਂ,
ਟਾਈਮ ਹੋਇਆ ਉਦੋਂ ਆਪਾਂ ਐਨ ਕੰਮ ਕਰ
ਸਹੀ ਗੱਲ ਆ।
ਬਾਅਦ ਚ ਟਾਈਮ ਹੋ ਜਾਗੇ ਉਹ ਤਾਂ ਤਿੰਨ ਦਿਨਾਂ ਦੀ ਤੇ ਤੇਰਾ ਤੇਰਾ ਤਿੰਨ।
ਆਪਾਂ ਦੱਸ ਆ ਟਾਈਮ ਹੋਇਆ ਹੈ।
ਚਲੋ ਵੀ ਚਲੋ, ਚੱਕੋ ਕਰਾਂ ਪ੍ਰਸ਼ਾਦੇ। ਪ੍ਰਸ਼ਾਦਾ ਤਿਆਰ ਆ, ਉੱਠੋ ਜੀ। ਮੈਡਮ, ਨਰਸ ਮੈਡਮ, ਉੱਠੋ।
ਲਓ ਜੀ, ਲੱਡੂ ਸ਼ੁਰੂ ਹੋ ਗਏ ਵੀਰੇ ਦੇ ਵਿਆਹ ਦੇ, ਹਨਾ ਵੀ?
ਹਾਂਜੀ
ਵਿਆਹ ਆ ਗਿਆ ਹੁਣ ਤਾਂ ਬਸ। ਖੁਰਮੇ ਪਕੌੜੀਆਂ ਵੀਰੇ ਬਣ- ਬਣਾ ਲਿਆ ਸਮਾਨ ਉਹਦਾ?
ਹਾਂਜੀ ਹਾਂ, ਬਾਹਲਾ ਹੀ ਚਾਅ
ਹਾਂ, ਬਾਹਲਾ ਚਾ ਵੀਰੇ ਨੂੰ ਤਾਂ, ਤਾਂ ਹੀ ਤਾਂ ਵੀਰਾ ਆਪ ਹੀ ਵੱਟੀ ਜਾਂਦਾ।
ਹੋਰ ਵੀਰਾ ਦਾ ਨਿਖਰਿਆ ਪਿਆ ਵਿਆਹ ਦੇ ਨਾਮ ਤੇ।
ਹੋਰ ਕੀ, ਵਿਆਹ ਦੇ ਨਾਂ ਨੂੰ, ਸਹੀ ਗੱਲ ਆ। ਲਓ ਬਈ, ਤਿੰਨ ਰੰਗੇ ਲੱਡੂ। ਜਸਲੀਨ, ਤੂੰ ਦਿਖਾਈ ਆਪਣਾ ਹੈਂ ਨਿੱਕਾ ਜਿਹਾ।
ਬੂੰਦੀ ਵਾਲੇ ਜਸਲੀਨ ਦਾ ਆਪਦੇ ਸਾਈਜ਼ ਦਾ ਬਈ।
ਸਹੀ ਗੱਲ ਆ। ਵਿਆਹ ਦੀਆਂ ਤਿਆਰੀਆਂ ਸਾਡੀਆਂ ਹੋ ਗਈਆਂ ਸ਼ੁਰੂ। ਅੱਜ ਸਾਡੇ ਲੱਡੂ ਵੀ ਬਣ ਗਏ, ਹੁਣ ਖੁਰਮੇ ਪਕੌੜੀਆਂ ਬਣ ਕੇ ਹੁਣ ਅਸੀਂ ਭਾ-
ਮੇਰੀ ਭਈਆ ਹੁਣ ਚਾਹ ਚੰਗੀ ਲੱਗਦੀ ਵਿਆਹ ਦੇ ਚਾਹ ਚ ਹੈਂ, ਵੱਟਣੇ ਹੁਣ ਤਿਆਰੀਆਂ, ਵੱਟਣੇ ਬਣਨੇ ਹੁਣ ਤਾਂ ਤਿਆਰੀਆਂ।
ਹੋਰ ਕੀ, ਖਾਣਾ ਪੀਣਾ ਭੁੱਲ ਹੀ ਜਾਂਦੇ ਆ ਹੁਣ ਤਾਂ। ਸਹੀ ਗੱਲ ਆ, ਸਹੀ ਗੱਲ ਆ।
ਵੀਰਾ ਖੁਸ਼ੀ ਬਹੁਤ ਆ।
ਚਾਹ ਵੀ ਭੁੱਲ ਕੇ ਰਾਤ ਨੂੰ ਰੋਟੀ ਭੁੱਲ ਜਾਂਦੇ ਆ ਖਾਣੀ।
ਵੀਰੇ ਹਨੀਮੂਨ ਤੇ ਕਿੱਥੇ ਜਾਣਾ?
ਆ ਲੈ ਬਈ।
ਦਾ ਦਾੜਾ ਵੀ ਜ਼ਿਆਦੇ ਵਧਾਇਆ।
<laughs>
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਹੈ ਵੀਰੇ।
ਸਹੀ ਗੱਲ, ਵਧੀਆ ਖੁਸ਼ੀਆਂ ਦਾ ਦਿਨ ਆਇਆ।
ਬਹੁਤ ਚਾਅ ਸਾਨੂੰ ਤਾਂ ਹੀ ਤਾਂ ਜਸਲੀਨ ਦੇਖੋ ਲੱਡੂ ਵੱਟੀ ਜਾਂਦੀ ਆ ਮਾਮੇ ਦੇ ਵਿਆਹ।
ਹਾਂ, ਮਾਮੇ ਦੇ ਵਿਆਹ ਤੇ ਕਹਿੰਦੀ ਮੈਂ ਵੱਟਣੇ ਆ ਨਿੱਕੇ ਨਿੱਕੇ ਜਿਹੇ ਲੱਡੂ। ਦਿਖਾਈ
ਹੂੰ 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 ਬਿੱਲੇ ਅਮੇਜ਼ਿੰਗ ਆ, ਅਮੇਜ਼ਿੰਗ ਆ।
ਕਿਵੇਂ ਬਣੇ ਵੀਰੇ ਲੱਡੂ?
ਵਿਆਹ ਦਾ ਮੁੰਡਾ ਆਪ ਖਵਾਉਂਦਾ।
ਹਾਂ, ਵਿਆਹ ਵਾਲਾ ਮੁੰਡਾ ਆਪ ਖਵਾ ਰਿਹਾ ਲੱਡੂ।
ਲੈ ਵੀ ਆ ਦੇਖ ਇੱਧਰ, ਆ ਦੇਖ।
ਆ ਦੇ
ਖਵਾਉਂਗਾ ਓਏ, ਖਵਾਉਂਗਾ ਸੱਚੀ ਗੱਲ।
ਬਈ, ਲੱਡੂ ਬਹੁਤ ਸੋਹਣੇ ਬਣ ਗਏ, ਬਾਹਲੇ ਸਵਾਦ।
ਹੂੰ।
ਮੁੰਡੇ ਨੂੰ ਬਾਹਲਾ ਚਾਅ ਸਾਡੇ ਵਿਆਹ ਵਾਲੇ ਨੂੰ। ਆ ਜਿਹੜਾ ਮੋਟੋ ਵੀ ਖਾ ਰਿਹਾ।